ਸਾਡੇ ਮਾਨਯੋਗ ਸੀਐਮ ਸਾਹਿਬ ਦੇ ਜਿਹੜੇ ਨਸ਼ਾ ਵਿਰੋਧ ਦਾ ਹੈਗਾ ਸਾਰਾ ਪ੍ਰੋਗਰਾਮ ਦਿੱਤਾ ਗਿਆ ਪੰਜਾਬ ਵਾਸਤੇ ਉਹਦੇ ਚ ਕਮਿਸ਼ਨਰਡ ਪੁਲਿਸ ਅੰਮ੍ਰਿਤ ਸਰ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ 4 ਕਿਲੋ ਹਿਰੋਇਨ ਤੇ 4 ਅਸੀਂ ਜਿਹੜੇ ਡਰਗ ਕਾਰਟਲ ਚਲਾਉਣ ਵਾਲੇ ਮੇਨਸ ਬੰਗਲਰ ਫੜੇ ਗਏ ਨੇ ਉਹਨਾਂ ਤੋਂ 3 ਮੋਟਰਸਾਈਕਲ ਵੀ ਬਰਾਮਦ ਹੋਏ ਨੇ ਜੇ ਪਾ ਇਹਦੀ ਇਨਵੈਸਟੀਗੇਸ਼ਨ ਦੇ ਨਾਲ ਦੇਖੀਏ ਤਾਂ ਇਹ ਤਿੰਨੇ ਜਿਹੜੇ ਮੇਨ ਮੁਲਜ਼ਮ ਨੇ ਉਹ ਸਾਰੇ ਫਿਰੋਜ਼ਪੁਰ ਜਲਾਲਾਬਾਦ ਬੈਲਟ ਦੇ ਨੇ ਔਰ ਉਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਹੀ ਗੱਲ ਪਤਾ ਲੱਗੀ ਹੈ ਕਿ ਉਸ ਫਿਰੋਜ਼ਪੁਰ ਸੈਕਟਰ ਦੇ ਵਿੱਚ ਡਰੋਨਸ ਰਾਹੀਂ ਜਿਹੜੀ ਪੋਜੀਸ਼ਨ ਹੁੰਦੀ ਹੈ ਟਰਾਸ ਬਾਰਡਰ ਹਿਰੋਇਨ ਉਹਨੂੰ ਲਿਆ ਕੇ ਤੇ ਸਪਲਾਈ ਕਰਦੇ ਸੀਗੇ ਅਲੱਗ-ਅਲੱਗ ਏਰੀਆ 'ਚ ਕਿਉਂਕਿ ਆਮ ਜੇ ਪਹਿਲਾ ਪੜਾਖਿਆ ਅਮਰਸਰ ਸੈਕਟਰ ਯੂਜ਼ ਹੋਇਆ ਹੁਣ ਮੈਂਕੀ ਵੀ ਫਿਰੋਜ਼ਪੁਰ ਸੈਕਟਰ ਦਾ ਸਾਰਾ ਇੱਕ ਆਰਡਰ ਹੈਗਾ ਇਹਦੇ ਜਿਹੜੇ ਤਿੰਨ ਮੁਲਜ਼ਮ ਤਾਂ ਮੇਜਰ ਨੇ ਇੱਕ ਜੁਵਨਾਈ ਲਾਇਦੇ ਜੋ ਚੌਥਾ ਉਹ ਉਹਦੇ ਪੁੱਛ ਕੇ ਚਾਇਆ ਕਿ ਉਹਨੂੰ ਬੀਂਗ ਛੋਟਾ ਹੋਣ ਦੇ ਘਰ ਤੋਂ ਦਾ ਫਾਇਦਾ ਲੈਂਦੇ ਰਹੇ ਕਿ ਸਤਲੁਜ ਜਿਹੜਾ ਦਰਿਆ ਉੱਥੇ ਵਗਦਾ ਹੈ ਉਹਦੇ ਚ ਕਿਸ਼ਤੀ ਰਾਹੀ ਉਹ ਆਪਣੇ ਪਿੰਡ ਤੋਂ ਦੂਸਰੇ ਪਿੰਡਾਂ ਜਾਂਦਾ ਜਿਹੜੇ ਬਾਰਡਰ ਦੇ ਨਾਲ ਹੈ ਉਸ ਤੋਂ ਜਾ ਕੇ ਕਨਸਾਈਨਮੈਂਟ ਚੁੱਕ ਕੇ ਵਾਪਸ ਫਿਰ ਜਿਹੜੀ ਹੈ ਕਿਸ਼ਤੀ ਰਾਹੀਂ ਹੀ ਆਪਣੇ ਪਿੰਡ ਚ ਵਾਪਸ ਆ ਕੇ ਫਿਰ ਮੇਨਲੈਂਡ ਤੇ ਸਪਲਾਈ ਕਰਦਾ ਰਿਹਾ ਸੋ ਇਹ ਨਵੀਂ ਅਤਕੀ ਗੱਲ ਆਈ ਹੈ ਕਿ ਡਰੋਨ ਤੋਂ ਬਾਅਦ ਉੱਥੇ ਖੇਤਾਂ 'ਚ ਗਿਰ ਗਈ ਜਾਂ ਕਿਸੇ ਦੇ ਘਰਾਂ ਕੋ ਗਿਰ ਗਈ ਉੱਥੋਂ ਇਹਨਾਂ ਨੇ ਸਤਲੁਜ ਦਰਿਆ ਕ੍ਰੋਸ ਕਰਕੇ ਉਧਰ ਫਿਰੋਜ਼ਪੁਰ ਏਰੀਆ 'ਚ ਉਹਨੂੰ ਲਿਆ ਕੇ ਫਿਰ ਵਾਪਸ ਵੀ ਉਹਨੂੰ ਮੇਨਲੈਂਡ ਤੇ ਥਰੂ ਬੋਟ ਹੀ ਲੈ ਕੇ ਆਉਂਦੇ ਰਿਹਾ ਸੋ ਇਹਦੇ ਜਿਹੜੇ ਇਹ ਤਿੰਨ ਮੁਲਜ਼ਮ ਨੇ ਪਰਸੀਮ ਸਿੰਘ ਹੈ ਇਹ ਹੈਗਾ ਪਿੰਡ ਕਬਾਇਆ ਬਣਾ सदर ਜਲਾਲਾਬਾਦ ਦਾ 23 ਸਾਲ ਦੀ ਉਹਦੀ ਉਮਰ ਹੈ 12ਵਾਂ ਹੀ ਪੜਿਆ ਲੇਬਰ ਦਾ ਕੰਮ ਕਰਦਾ ਹੈ ਪਹਿਲਾਂ ਕੋਈ ਕੇਸ ਨਹੀਂ ਹੈ ਇਦਾਂ ਹੀ ਅਮਰਿਤ ਸਿੰਘ ਅੰਬੀ ਹੈ ਇਹ ਚੱਕੀਵਾ सदर ਜਲਾਲਾਬਾਦ ਫਾਜ਼ਲਕਾ ਡਿਸਟ੍ਰਿਕਟ ਦਾ 21 ਸਾਲ ਦਾ 10ਵੀਂ ਪਾਸ ਹੈ ਲੇਬਰ ਦਾ ਹੀ ਕੰਮ ਕਰਦਾ ਪਹਿਲਾਂ ਵੀ ਕੋਈ ਕੇਸ ਕੋਈ ਦਰਜ ਨਹੀਂ ਹੈ ਸਾਰੇ ਜਿਹੜਾ ਜੁਵినਾਈਲ ਉਹ ਵੀ ਫਿਰੋਜ਼ਪੁਰ ਏਰੀਆ ਦਾ ਰਹਿਣ ਵਾਲਾ ਹੈ 16 ਸਾਲ ਉਮਰ ਦਾ 7ਵੀਂ ਤੱਕ ਐਜੂਕੇਸ਼ਨ ਪੜ੍ਹੀ ਹੈ ਉਹਨੇ ਤੇ ਇਸ ਤੋਂ ਲਾਵਾ ਰਮਨਜੀਤ ਰਮਨ ਹੈ ਇਹ ਹੈਗਾ ਖਾਲੜੇ ਤਰਨਤਾਰਨ ਦਾ 19 ਸਾਲ ਦਾ ਇਹ ਪੀਕਿਵਿੰਡ ਪੜ੍ਹਾਈ ਕਰ ਰਿਹਾ ਕਾਲਜ ਦੇ ਵਿੱਚ ਸੋ ਜੇ ਆਪਾਂ ਇਹਦੇ ਚਾਤੀ ਮਾਰੀਏ ਕਿ ਨਵੇਂ ਬੱਚੇ ਜਿਹੜੇ ਐ ਇਸ ਜਿਹੜੇ ਉਹ ਲਾਲਚ ਦੇ ਵਿੱਚ ਡਰੱਗਸ ਦੇ ਪਾ ਕੇ ਇਹ ਸਾਰੀਆਂ ਐਕਟੀਵਿਟੀਜ਼ ਦੇ ਵਿੱਚ ਜਿਹੜੇ ਉਹ ਸ਼ਾਮਲ ਹੋ ਰਹੇ ਸਮਗਲਿੰਗ ਦੇ ਔਰ ਮੈਂ ਸਮਝਦਾ ਕਿ ਇਹਦੇ ਚ ਤੁਹਾਡੇ ਰਾਹੀਂ ਜ਼ਰੂਰ ਮੈਂ ਮੈਸੇਜ ਜਣਾਉਣਾ ਚਾਹੁੰਦਾ ਕਿ ਨਵੇਂ ਬੱਚਿਆਂ ਨੂੰ ਇਸ ਗੱਲ ਤੋਂ ਗਰੇਜ਼ ਕਰਨਾ ਚਾਹੀਦਾ ਹੈ ਔਰ ਲਾਲਚ 'ਚ ਆ ਕੇ ਆਪਣੀ ਜ਼ਿੰਦਗੀ ਨਾ ਖਰਾਬ ਕਰਨ ਮਿਹਨਤ ਦੇ ਨਾਲ ਆਪਣੀ ਕਮਾਈ ਕਰਨ ਤਾਂ ਕਿ ਵਧੀਆ ਉਹਨਾਂ ਦਾ ਜੀਵਨ ਨੀ ਗੁਜ਼ਰੇ